ਟਾਈਮ ਦੇ ਤਿਰਛੀ ਨਜ਼ਰ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਅੱਜ ਫੇਰ ਵੱਡੀਆਂ ਤੇ ਤਾਜ਼ਾ ਖਬਰਾਂ ਤੇ ਨਜ਼ਰ ਤੇ ਤਿਰਛੀ ਨਜ਼ਰ। ਤੇ ਅੱਜ ਚਰਚਾ ਕਰਾਂਗੇ ਤਿੰਨ ਚਾਰ ਵੱਡੀਆਂ ਮੇਨ ਖਬਰਾਂ ਦੀ। ਉਹਨਾਂ 'ਚ ਹੈ ਇੱਕ ਪੱਤਰਕਾਰ ਦੇ ਖ਼ਿਲਾਫ਼, ਵੈਬ ਚੈਨਲ ਪੱਤਰਕਾਰ ਦੇ ਖ਼ਿਲਾਫ਼ FIR ਹੋਈ ਸੀ ਬਲਕਾਰ ਸਿੱਧੂ ਦੀ ਆਡੀਓ ਦੇ ਸੰਬੰਧ 'ਚ, ਉਹ ਰੱਦ ਹੋ ਗਈ ਹੈ, ਉਹ ਤੇ ਗੱਲ ਕਰਾਂਗੇ। ਤੇ ਕੱਲ੍ਹ 3 ਮਾਰਚ ਨੂੰ ਹੋ ਰਹੀ ਹੈ ਕੈਬਨਿਟ ਮੀਟਿੰਗ ਭਗਵੰਤ ਮਾਨ ਸਰਕਾਰ ਦੀ, ਉਹਦੇ 'ਚ ਕੀ ਫੈਸਲੇ ਹੋ ਸਕਦੇ ਆ, ਇਹ ਤੇ ਗੱਲ ਕਰਾਂਗੇ। ਇਸ ਦੇ ਨਾਲ ਹੀ ਢੋਆ ਢੁਆਈ ਜਾਰੀ ਹੈ, ਢਾਹ ਢੁਆਈ, ਢਾਹ ਢੁਆਈ ਨਹੀਂ, ਢਾਹ ਢੁਆਈ ਜਿਹੜੀ ਹੈ ਨਾ, ਘਰਾਂ ਦੀ ਢਾਹ ਢੁਆਈ, ਬੁਲਡੋਜ਼ਰ ਚੱਲ ਰਿਹਾ ਹੈ, ਬੁਲਡੋਜ਼ਰ ਜਾਰੀ ਹੈ ਚੱਲਣੇ ਉਹਨਾਂ ਦੇ ਜਿਨ੍ਹਾਂ ਤੇ ਇਹ ਦੋਸ਼ ਆ ਕਿ ਉਹਨਾਂ ਨੇ ਇਹ ਨਸ਼ੇ ਦੀ ਕਮਾਈ ਨਾਲ ਬਣਾਏ ਆ। ਅੱਜ ਫਿਰ ਤੀਜੇ ਚੌਥੇ ਦਿਨ ਬੁਲਡੋਜ਼ਰ ਆਪਰੇਸ਼ਨ ਜਾਰੀ ਰਿਹਾ, ਥੋੜ੍ਹੀ ਜਿਹੀ ਉਹਦੀ ਵੀ ਗੱਲ ਕਰਾਂਗੇ ਤੇ ਇਸ ਤੇ ਕਿੰਤੂ ਪਰੰਤੂ ਵੀ ਉੱਠੇ ਨੇ, ਉਹਦੀ ਵੀ ਗੱਲ ਕਰਾਂਗੇ। ਤੇ ਇੱਕ MC ਚੋਣਾਂ ਹੋਈਆਂ ਨੇ ਅੱਜ, ਕੁਛ ਜਿਹੜੀਆਂ MC ਕੌਂਸਲਾਂ ਦੀਆਂ ਚੋਣਾਂ ਬੜੇ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਸੀ ਅਦਾਲਤ, ਉਹ ਹੋ ਗਈਆਂ ਨੇ, ਚੋਣਾਂ ਪੁਰਅਮਨ ਹੋ ਗਈਆਂ ਨੇ। ਥੋੜ੍ਹੀਆਂ ਮੋਟੀਆਂ ਜਿਹੜੀਆਂ ਤਕਰਾਰਬਾਜ਼ੀ ਹੋਈ ਹੈ ਜਾਂ ਮਸ਼ੀਨ ਖਰਾਬ, ਇੱਕ ਥਾਂ ਮਸ਼ੀਨ ਠੀਕ ਨਹੀਂ ਸੀ, ਇੱਕ ਰੱਦ ਵੀ ਕੀਤੀ ਗਈ ਇੱਕ ਚੋਣ ਤੇ, ਪਰ ਓਵਰਆਲ ਪੀਸਫੁਲ ਚੋਣਾਂ ਹੋ ਗਈਆਂ ਨੇ ਉਹ ਸੀ। ਤੇ ਜੇਕਰ ਗੱਲ ਕਰੀਏ, ਅੱਜ ਕੱਲ੍ਹ ਟਰੰਪ ਤੇ ਯੂਕਰੇਨ ਪ੍ਰੈਜ਼ੀਡੈਂਟ ਦੀ ਬਹੁਤ ਚਰਚਾ ਹੈ, ਤੇ ਅੱਜ ਉਸ ਮਾਮਲੇ 'ਚ ਕੀ ਨਵੀਂ ਡਿਵੈਲਪਮੈਂਟ ਹੋਈ ਹੈ ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਦੇ ਮਾਮਲੇ 'ਚ, ਉਹ ਵੀ ਥੋੜ੍ਹੀ ਜਿਹੀ ਚਰਚਾ ਕਰਾਂਗੇ। ਤੇ ਪਹਿਲੀ ਹੁਣ ਖਬਰ ਕਿ ਪਿਛਲੇ ਦਿਨੀਂ ਰਾਮਪੁਰਾ ਫੂਲ ਦੇ MLA, Rampura ਫੂਲ ਜਿਹੜਾ ਰਾਮਪੁਰਾ ਮੇਰਾ ਆਪਣਾ ਜੱਦੀ ਸ਼ਹਿਰ ਹੈ, ਉਸ ਦੇ MLA Balkar Singh ਦੀ ਇੱਕ ਕਥਿਤ ਆਡੀਓ ਜਿਹੜੀ ਹੈ ਉਹ ਵਾਇਰਲ ਹੋਈ ਸੀ। ਉਹਦੇ 'ਚ ਕੁਛ ਜਿਹੜੇ ਸ਼ਬਦ ਇਹੋ ਜਿਹੇ ਸੀ ਜਿਨ੍ਹਾਂ ਤੇ ਲੋਕਾਂ ਨੂੰ ਇਤਰਾਜ਼ ਸੀ, ਔਰਤਾਂ ਨੂੰ ਵੀ ਇਤਰਾਜ਼ ਸੀ, ਹੋਰਾਂ ਨੂੰ ਵੀ ਇਤਰਾਜ਼ ਸੀ। ਉਹ ਆਡੀਓ ਦੇ ਕੁਛ ਪੋਰਸ਼ਨ ਜਿਹੜੇ ਹੈ ਉਹ ਇਸ ਮਨਿੰਦਰ ਸਿੱਧੂ ਪੱਤਰਕਾਰ ਨੇ ਆਪਣੇ ਵੈਬ ਚੈਨਲ ਤੇ ਪਲੇ ਕਰਤੇ ਸੀ ਕਿ ਉਸ ਤੇ ਇਹ ਜਿਹੜਾ ਬਲਕਾਰ ਸਿੱਧੂ ਦੇ PA ਨੇ ਜਾਂ ਉਹਦੇ ਜਿਹੜੇ ਪਰਸਨਲ ਅਸਿਸਟੈਂਟ ਨੇ ਜਿਹੜਾ ਉਹਨੇ FIR ਦਰਜ ਕਰਾਤੀ ਕਿ ਇਹ ਝੂਠੀ ਹੈ ਤੇ ਉਹਦੇ ਤੇ ਮੁਕੱਦਮਾ ਦਰਜ ਕਰਾਤਾ ਸੀ ਇਸ ਆਡੀਓ ਦੇ ਸਿਲਸਿਲੇ 'ਚ ਕਿ ਇਹ ਗਲਤ ਗੱਲ ਹੈ ਜਾਂ ਝੂਠੀ ਹੈ ਜਾਂ ਜੋ ਵੀ ਉਹਨਾਂ ਨੇ ਕਿਹਾ ਕਿ ਇਹ ਬਦਨਾਮ ਕਰਨ ਦੀ ਕੋਸ਼ਿਸ਼ ਹੈਗੀ ਇਸ ਤਰ੍ਹਾਂ। ਤੇ ਇਸ ਤੇ ਕਾਫੀ ਰੌਲਾ ਪਿਆ, ਦੂਜੇ ਪਾਸੇ ਪ੍ਰੋਟੈਸਟ, ਦੂਸਰੇ ਪਾਸੇ ਔਰਤਾਂ ਦੇ ਵੀ, ਹੋਰਾਂ ਦੇ ਵੀ ਬਹੁਤ ਸਾਰੇ ਰਿਐਕਸ਼ਨਸ ਆਏ ਸੀਗੇ ਕਿ ਇਹ ਉਹ ਆਡੀਓ ਤੇ ਵੀ ਉਹਦੇ ਬਲਕਾਰ ਸਿੱਧੂ ਦੇ ਖ਼ਿਲਾਫ਼ ਵੀ ਕਾਰਵਾਈ ਦੀ ਮੰਗ ਕੀਤੀ ਗਈ ਤੇ ਨਾਲ ਹੀ ਇਹ ਮੰਗ ਕੀਤੀ ਗਈ ਕਿ ਇਹ ਕੇਸ ਦਰਜ ਕੀਤਾ ਜਾਵੇ। ਤੇ ਅੱਜ ਹੁਣ ਉਹ ਬਲਕਾਰ ਸਿੱਧੂ ਦੇ ਉਸੇ ਸਟਾਫ ਮੈਂਬਰ ਨੇ ਆਪਣੀ ਜਿਹੜੀ ਸ਼ਿਕਾਇਤ ਹੈ ਪੁਲਿਸ ਕੋਲ ਵਾਪਸ ਲੈ ਲਈ ਹੈ। ਰਾਮਪੁਰ ਫੂਲ ਸ਼ਿਕਾਇਤ ਜਿਹੜੀ ਕੀਤੀ ਗਈ ਸੀ ਤੇ ਉਸ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਐਲਾਨ ਕਰਤਾ ਹੈ, ਅਸੀਂ ਉਹਦੀ ਵੀਡੀਓ ਵੀ ਪਾਈ ਹੈ ਕਿ ਉਹ ਅਸੀਂ FIR ਰੱਦ ਕਰਨ ਦਾ ਫੈਸਲਾ ਕੀਤਾ ਹੈ ਤੇ ਉਹਦੀ ਜਿਹੜੀ ਰਿਪੋਰਟ ਹੈ, ਰੱਦ ਕਰਨ ਦੀ ਜਿਹੜੀ ਪਰਮਿਸ਼ਨ ਹੈ, ਉਹ ਕੋਰਟ 'ਚ ਅਸੀਂ ਲਿਖ ਕੇ ਦੇ ਦਾਂਗੇ। ਦੋਵਾਂ ਧਿਰਾਂ 'ਚ ਬਿਠਾ ਕੇ ਉਹਨਾਂ ਨੇ ਅੱਜ ਉਸ ਬਲਕਾਰ ਸਿੱਧੂ ਦੇ ਸਟਾਫ ਵੀ ਤੇ ਮੀਡੀਆ ਦੇ ਜਿਹੜਾ ਜਰਨਲਿਸਟ ਸਮੇਤ ਹੋਰ ਮੀਡੀਆ ਦੇ ਜਿਹੜੇ ਆਪਣੇ ਸਾਥੀ ਸੀ ਉਹਨਾਂ ਦੇ ਵਿਚਕਾਰ ਇਹ ਗੱਲਬਾਤ ਬੈਠ ਕੇ ਨਿਬੇੜਾ ਹੋ ਗਿਆ ਤੇ ਬਹੁਤ ਅੱਛੀ ਗੱਲ ਹੋਈ ਹੈ ਕਿ ਚਲੋ ਇਹ ਨਿਬੜ ਗਿਆ, ਦੇਰ ਆਏ ਦਰੁਸਤ ਆਏ। ਦੇਖੋ, ਮੀਡੀਆ ਦੇ ਨੂੰ ਜਦੋਂ ਕੋਈ ਇਸ ਤਰ੍ਹਾਂ ਦੀਆਂ ਆਡੀਓ ਵੀਡੀਓ ਆ ਜਾਂਦੀਆਂ ਤਾਂ ਉਹ ਅਕਸਰ ਹੀ ਉਹ ਚਲਾ ਦਿੰਦੇ ਨੇ ਤੇ ਇਸ ਤਰ੍ਹਾਂ ਦੇ ਇਹਨੂੰ ਪਹਿਲਾਂ ਤਫਤੀਸ਼ ਕਰਨੀ ਚਾਹੀਦੀ ਹੈ। ਬੜੀ ਅੱਛੀ ਗੱਲ ਕਹੀ ਹੈ ਉਹਨਾਂ ਨੇ, ਸਿੱਧੂ ਹੋਰਾਂ ਨੇ, ਕਿ ਜਦੋਂ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਉਂਦੀ ਹੈ, ਪਹਿਲਾਂ ਤਫਤੀਸ਼ ਕਰੋ, ਚੰਗੀ ਤਰ੍ਹਾਂ ਪਰਖੋ ਕਰੋ, ਫਿਰ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰੋ, ਕਿਉਂਕਿ ਮੀਡੀਆ ਦਾ ਹੱਕ ਹੈ, ਜਰਨਲਿਸਟਾਂ ਦਾ ਹੱਕ ਹੈ ਗੱਲ ਕਰਨੀ ਜੇ। ਤੇ ਪਰ ਇਹਦੇ ਨਾਲ ਇਹ ਸਵਾਲ ਇਹ ਵੀ ਉੱਠਦਾ ਕਿ ਜੋ ਵਾਪਸ ਲੈ ਲਈ ਹੈ ਸ਼ਿਕਾਇਤ, ਤਾਂ ਇਹਦਾ ਮਤਲਬ ਕੀ ਉਹ ਉਹਨਾਂ ਨੇ ਮੰਨ ਲਿਆ ਕਿ ਵੀਡੀਓ ਆਡੀਓ ਸਹੀ ਸੀ ਜਾਂ ਆਡੀਓ ਦੇ ਵਿੱਚ ਜੋ ਕੁਝ ਸੀ? ਤਾਂ ਬਲਕਾਰ ਸਿੱਧੂ ਨੂੰ ਇਸ ਬਾਰੇ ਖੁਦ ਸਪਸ਼ਟੀਕਰਨ ਦੇ ਦੇਣਾ ਚਾਹੀਦਾ ਹੈ। ਜੋ ਵੀ ਹੈ, ਜਿਸ ਤਰ੍ਹਾਂ ਦੇ ਵੀ ਉਹਦੇ ਰਿਐਕਸ਼ਨ ਹੈ, ਮੇਰਾ ਖਿਆਲ ਹੈ ਕਿ ਉਹਨੂੰ ਇਸ ਬਾਰੇ ਜ਼ਰੂਰ ਆਪਣਾ ਪੱਖ ਦੇਣਾ ਚਾਹੀਦਾ, ਕਿਉਂਕਿ ਹੁਣ ਬਹੁਤ ਵਾਇਰਲ ਹੋ ਗਈ, ਬਹੁਤ ਚਰਚਾ ਹੋ ਗਈ। ਬਲਕਾਰ ਸਿੱਧੂ ਨੂੰ ਆਪਣਾ ਪੱਖ ਜੋ ਵੀ ਸਮਝਦਾ ਉਹ ਮੈਨੂੰ ਲੱਗਦਾ ਦੇਣਾ ਚਾਹੀਦਾ ਉਹਨਾਂ ਨੂੰ। ਇਹ ਗੱਲ ਸੀ। ਹੁਣ ਆਈ ਜਿਹੜੀ ਗੱਲ ਕਰੀਏ ਕੈਬਨਿਟ ਮੀਟਿੰਗ ਦੀ। ਕੈਬਨਿਟ ਮੀਟਿੰਗ ਜਦੋਂ ਵੀ ਹੁੰਦੀ ਹੈ, ਉਹ 'ਚ ਅਹਿਮ ਫੈਸਲੇ ਹੁੰਦੇ ਨੇ, ਸਟੇਟ ਨਾਲ ਸੰਬੰਧਿਤ, ਲੋਕਾਂ ਨਾਲ ਸੰਬੰਧਿਤ, ਸਰਕਾਰ ਨਾਲ ਸੰਬੰਧਿਤ, ਕਾਨੂੰਨਾਂ ਨਾਲ ਸੰਬੰਧਿਤ। ਤੇ 3 ਮਾਰਚ ਨੂੰ ਜਿਹੜੀ ਕੈਬਨਿਟ ਮੀਟਿੰਗ ਹੋ ਰਹੀ ਹੈ, ਉਹਦੇ 'ਚ ਉਮੀਦ ਇਹ ਹੈ ਕਿ ਇੱਕ ਤਾਂ ਕਿਉਂਕਿ ਬਜਟ ਸੈਸ਼ਨ ਹੋਣਾ ਹੈ, ਬਜਟ ਸੈਸ਼ਨ ਡਿਊ ਹੈ, ਤੇ ਬਜਟ ਸੈਸ਼ਨ ਦੀਆਂ ਤਰੀਕਾਂ ਦਾ ਫੈਸਲਾ ਹੋਏਗਾ, ਐਲਾਨ ਹੋਏਗਾ ਤੇ ਬਜਟ ਦੀ ਮਿਤੀ ਦਾ ਵੀ ਐਲਾਨ ਹੋ ਸਕਦਾ ਕਿ ਕਦੋਂ ਬਜਟ ਪੇਸ਼ ਕੀਤਾ ਹੋਏਗਾ, ਜਾਂ ਟੈਂਟੇਟਿਵ ਮਿਤੀ ਹੁੰਦੀ ਹੈ, ਬਾਅਦ 'ਚ ਫਾਈਨਲ ਤਾਂ ਵਿਧਾਨ ਸਭਾ 'ਚ ਹੀ ਹੁੰਦਾ ਹੈ। ਸੋ ਬਜਟ ਸੈਸ਼ਨ ਦੀਆਂ ਤਰੀਕਾਂ ਦਾ ਐਲਾਨ ਹੋ ਸਕਦਾ ਹੈ। ਤੇ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਪਹਿਲੇ ਐਲਾਨ ਕਰ ਚੁੱਕੀ, ਲੁਧਿਆਣੇ ਦੀ ਵੈਸਟ ਦੀ ਬਾਈ ਇਲੈਕਸ਼ਨ ਹੋਣੀ ਹੈ। ਸੋ ਬਾਈ ਇਲੈਕਸ਼ਨ ਦੇ ਉਹਨੂੰ ਧਿਆਨ 'ਚ ਰੱਖਦਿਆਂ ਵੀ ਕੋਈ ਫੈਸਲੇ ਇਹੋ ਜਿਹੇ ਹੋ ਸਕਦੇ ਆ ਜਿਹੜੇ ਕਿ ਸ਼ਹਿਰੀ ਅਰਬਨ ਜਿਹੜਾ ਵੋਟ ਬੈਂਕ ਆ, ਉਸ ਦੇ ਨਾਲ ਤਾਲੁਕ ਰੱਖਦੇ ਹੋਣ। ਇਸ ਤਰ੍ਹਾਂ ਫੈਸਲਾ ਵੀ, ਇਸ ਤਰ੍ਹਾਂ ਦੀ ਕੋਈ ਪਹਿਲ ਕਦਮੀ ਵੀ ਹੋ ਸਕਦੀ ਹੈ, ਕਿਉਂਕਿ ਉਹ ਜਿਹੜੀ ਅਰਬਨ ਸੀਟ ਹੈ ਬਿਲਕੁਲ ਇੱਕ ਜਿਹੜੀ ਲੁਧਿਆਣਾ ਵੈਸਟ ਹੈਗੀ ਹੈ। ਤੇ ਹੋਰ ਵੀ ਕਿਉਂਕਿ ਮਾਰਚ ਦਾ ਮਹੀਨਾ ਆਖਰ ਸਾਲ ਦੇ ਐਂਡ 'ਚ ਜਿਹੜਾ ਫਾਈਨੈਂਸ਼ੀਅਲ ਈਅਰ the and ਹੈ, ਤੇ ਹੋਰ ਅਹਿਮ ਫੈਸਲੇ ਵੀ ਹੋ ਸਕਦੇ ਨੇ ਇਸ ਕੈਬਨਿਟ ਮੀਟਿੰਗ ਦੇ ਵਿੱਚ।
ਅਗਲੀ ਖਬਰ ਦਾ ਚਰਚਾ ਦਾ ਵਿਸ਼ਾ ਜਿਹੜਾ ਬਹੁਤ ਹੀ ਹੈ ਕਿ ਉਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਸਰਕਾਰ ਨੇ, ਉਸ ਦੀ ਕਾਰਵਾਈ ਅਮਲੀ ਰੂਪ ਚ ਜਾਰੀ ਹੈ। ਐਕਸ਼ਨ ਮੋਡ 'ਚ ਹੈ ਸਾਰੀ ਇਹ ਭਗਵੰਤ ਮਾਨ ਸਰਕਾਰ, ਕਿ ਉਹਨਾਂ ਨੇ ਹਰ ਪੱਖੋਂ ਹੀ ਪੈਨਲ ਵੀ ਬਣਾਇਆ, ਤਲਾਸ਼ੀਆਂ ਵੀ ਲਈਆਂ, ਸਰਚ ਆਪਰੇਸ਼ਨ ਕੀਤੇ ਸਾਰੇ ਜ਼ਿਲ੍ਹਿਆਂ 'ਚ, ਅਜੇ ਵੀ ਜਾਰੀ ਹੈਗੇ, ਅੱਜ ਵੀ ਜਾਰੀ ਰਹੇ। ਤੇ ਨਾਲ ਹੀ ਉਹਨਾਂ ਨੇ ਜਿਹੜੇ ਉਹ ਬਿਲਡਿੰਗਾਂ, ਉਹ ਇਮਾਰਤਾਂ, ਉਹ ਪ੍ਰਾਪਰਟੀਆਂ ਜ਼ਬਤ ਕਰਨ ਤੇ ਢਾਉਣ ਦਾ ਸਿਲਸਿਲਾ ਸ਼ੁਰੂ ਕੀਤਾ ਹੈ, ਜਿਨ੍ਹਾਂ ਬਾਰੇ ਇਹ ਹੈਗਾ ਕਿ ਜਿਨ੍ਹਾਂ ਬਾਰੇ ਸਰਕਾਰ ਨੂੰ ਇਹ ਦਾਅਵਾ ਹੈ ਸਰਕਾਰ ਦਾ ਕਿ ਇਹ ਨਸ਼ੇ ਦੀ ਕਮਾਈ ਚੋਂ, ਡਰੱਗ ਡੀਲਰਾਂ ਦੀ ਡੀਲਿੰਗ ਦੇ ਜਿਹੜਾ ਡਰੱਗ ਵੇਚ ਕੇ ਕਮਾਈ ਕੀਤੀ ਹੈ, ਉਹਦੇ ਨਾਲ ਬਣਾਈਆਂ ਹੋਈਆਂ। ਤੇ ਉਹ ਵੱਖ-ਵੱਖ ਇਲਾਕਿਆਂ 'ਚ ਇਹ ਜਿਹੜਾ ਆਪਰੇਸ਼ਨ ਜਿੱਥੇ ਜਿੱਥੇ ਆਇਡੈਂਟੀਫਾਈ ਕਰਕੇ ਚੱਲ ਰਿਹਾ, ਆਪਣੀ ਲੋਕਲ ਜਿਹੜੀ ਉੱਥੋਂ ਦੀ ਪੁਲਿਸ ਹੈ, ਉਹ ਇਹ ਕਰ ਰਹੀ ਹੈ। ਅੱਜ ਜਿਵੇਂ ਫਿਲੌਰ ਦੇ ਵਿੱਚ ਕੀਤਾ ਹੈ, ਪਹਿਲਾਂ ਲੁਧਿਆਣਾ 'ਚ, ਬਠਿੰਡੇ 'ਚ, ਪਟਿਆਲੇ ਵੀ ਕੀਤਾ। ਇਸ ਗੱਲ ਇਹ ਚੱਲ ਰਿਹਾ ਹੈ, ਇਹ ਬੜੀ ਜ਼ੋਰ ਸ਼ੋਰ ਨਾਲ ਚੱਲ ਰਹੀ। ਇੱਕ ਮੈਸੇਜ ਦੇਣਾ ਚਾਹੁੰਦੀ ਹੈ ਭਗਵੰਤ ਮਾਨ ਸਰਕਾਰ ਕਿ ਜਿਹੜੇ ਵੀ ਨਸ਼ਾ ਵੇਚਣਗੇ, ਉਹਨਾਂ ਨਾਲ ਇਸ ਤਰ੍ਹਾਂ ਦੀ ਸਖਤੀ ਵਰਤੀ ਜਾਏਗੀ ਤਾਂ ਕਿ ਉਹ ਅੱਗੇ ਨੂੰ ਕੰਨ ਕਰ ਲੈਣ, ਤੋਬਾ ਕਰ ਲੈਣ ਕਿ ਨਸ਼ਾ ਨਹੀਂ ਵੇਚਣਗੇ, ਨਸ਼ੇ ਦਾ ਡੀਲਿੰਗ ਨਹੀਂ ਕਰਨਗੇ ਤੇ ਨਸ਼ੇ ਨੂੰ ਨਹੀਂ ਫੈਲਾਉਣਗੇ। ਇਸ ਤਰ੍ਹਾਂ ਦਾ ਮੈਸੇਜ ਸਖਤੀ ਵਾਲਾ ਦੇਣ ਦਾ ਇਰਾਦਾ ਹੈ ਜੋ ਕਿ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ। ਤੇ ਉਸ ਦੇ ਬਹੁਤ ਸਾਰੇ ਜਿਹੜੀ, ਕਿਉਂਕਿ ਲੋਕ ਤੰਗ ਸੀ, ਇਹ ਲੋਕ ਬੜੇ ਔਖੇ ਸੀ, ਲੋਕ ਇਹ ਕਹਿੰਦੇ ਸੀ ਕੁਝ ਕਾਰਵਾਈ ਕਰੋ, ਸਖਤ ਕਾਰਵਾਈ ਕਰੋ, ਲੋਕ ਮੰਗ ਕਰ ਰਹੇ ਸੀ ਤੇ ਸਰਕਾਰ ਹੁਣ ਸਖਤ ਕਾਰਵਾਈ ਕਰ ਰਹੀ ਹੈ ਇਸ ਤੇ। ਪਰ ਜਿਹੜੀ ਇਹ ਢਾਉਣ ਦਾ ਹੈਗਾ ਸਿਲਸਿਲਾ, ਬਿਲਡਿੰਗਾਂ ਢਾਉਣ ਦਾ, ਇਮਾਰਤਾਂ ਢਾਉਣ ਦਾ, ਪਹਿਲਾਂ ਯੂਪੀ 'ਚ ਸ਼ੁਰੂ ਕੀਤਾ ਸੀ, ਹਰਿਆਣੇ 'ਚ ਵੀ ਕੀਤਾ ਸੀ, ਗੈਂਗਸਟਰ ਦੀਆਂ ਦੇ ਉਹਨਾਂ ਦੇ, ਤੇ ਉਸ ਤੇ ਕੋਰਟਾਂ 'ਚ ਗਿਆ ਸੀ ਕਿ ਸੁਪਰੀਮ ਕੋਰਟ 'ਚ ਗਏ ਸੀ, ਸੁਪਰੀਮ ਕੋਰਟ ਨੇ ਵੀ ਸਵਾਲ ਕੀਤੇ ਸੀ, ਇੱਕ ਵਾਰੀ ਸਟੇ ਵੀ ਲਾਤੀ ਸੀ ਸੁਪਰੀਮ ਕੋਰਟ ਨੇ ਸਾਰੀਆਂ ਇਸ ਤਰ੍ਹਾਂ ਦੀ ਢਾਹ ਢੁਆਈ ਤੇ। ਸੋ ਇਹ ਮਸਲਾ ਵੀ ਹੁਣ ਫਿਰ ਕੁਝ ਸੈਕਸ਼ਨ ਇਹੋ ਜਿਹੇ ਹੈਗੇ ਨੇ, ਕੁਝ ਆਵਾਜ਼ਾਂ ਇਹੋ ਜਿਹੀਆਂ ਜਿਹੜਾ ਇਸ ਤੇ ਵੀ ਕਿੰਤੂ ਪਰੰਤੂ ਕਰ ਰਹੀਆਂ ਨੇ ਕਿ ਇਹ ਕੀ ਇਹ ਕਾਨੂੰਨੀ ਢੰਗ ਨਾਲ ਠੀਕ ਕੀਤਾ ਜਾ ਰਿਹਾ ਜੋ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਸ ਸੰਬੰਧ 'ਚ ਜਿਹੜੇ ਸਭ ਤੋਂ ਵੱਧ ਨੋਟਿਸੇਬਲ ਬਿਆਨ ਜਾਂ ਜਿਹੜਾ ਕਮੈਂਟ ਹੈ ਜਾਂ ਕੁਐਸਚਨ ਕੀਤਾ ਹੈ, ਉਹ ਹੈਗਾ ਬੀਕੇਯੂ ਉਗਰਾਹਾਂ, ਕਿਸਾਨ ਜਥੇਬੰਦੀ ਜਿਹੜੀ ਕਿ ਕਾਫੀ ਤਕੜੀ ਜਥੇਬੰਦੀ ਹੈ, ਹੁਣ ਜਿਹਦੇ ਨਾਲ ਸਰਕਾਰ ਵੀ ਉਹਨੂੰ ਮਾਨਤਾ ਦਿੰਦੀ ਹੈ। ਤੇ ਕੱਲ 3 ਮਾਰਚ ਨੂੰ ਇਹ ਵੀ ਹੈ ਕਿ 3 ਮਾਰਚ ਨੂੰ ਜਿੱਥੇ ਕੈਬਨਿਟ ਮੀਟਿੰਗ ਹੋ ਰਹੀ ਹੈ, ਸੀਐਮ ਪੰਜਾਬ ਕਿਸਾਨ ਨੇਤਾਵਾਂ ਨਾਲ ਵੀ ਕੱਲ ਮੀਟਿੰਗ ਕਰ ਰਹੇ ਆ ਉਹਨਾਂ ਦੀਆਂ ਮੰਗਾਂ ਮਸਲਿਆਂ ਦੇ ਸੰਬੰਧ 'ਚ। ਇਹ ਵੀ ਹੈ ਜਿਨ੍ਹਾਂ ਦੇ ਵਿੱਚ ਇਹ ਜਦੋਂ ਮੰਗਾਂ ਮਸਲਿਆਂ ਦੀ ਗੱਲਬਾਤ ਹੁੰਦੀ ਹੈ ਤੇ ਉਗਰਾਹਾਂ ਜਿਹੜੀ ਧੜਾ ਹੈ ਉਸ ਨੂੰ ਇੰਪੋਰਟੈਂਸ ਦਿੱਤੀ ਜਾਂਦੀ ਹੈ ਬੀਕੇਯੂ ਦਾ। ਤੇ ਜੋਗਿੰਦਰ ਸਿੰਘ ਉਗਰਾਹਾਂ ਤੇ ਉਹਨਾਂ ਦੇ ਨਾਲ ਜਿਹੜੇ ਸਾਥੀ ਨੇ, ਉਹਨਾਂ ਨੇ ਇਹ ਬਿਆਨ ਜਿਹੜਾ ਦਿੱਤਾ ਹੈ, ਉਹਦੇ 'ਚ ਉਹਨਾਂ ਨੇ ਕਿਹਾ ਕਿ ਜਿਹੜਾ ਉਹਦਾ ਹੈਡਿੰਗ ਹੋਇਆ ਹੈ, ਬੁਲਡੋਜ਼ਰ ਚਲਾਉਣ ਦੀਆਂ ਕਾਰਵਾਈਆਂ ਦੀ ਥਾਂ ਇਨਸਾਫ ਦਾ ਸੰਵਿਧਾਨਕ ਤੇ ਜਮਹੂਰੀ ਅਮਲ ਅਖਤਿਆਰ ਕਰੇ ਪੰਜਾਬ ਸਰਕਾਰ, ਉਗਰਾਹਾਂ।
ਜਿਹੜਾ ਸੂਬਾ ਪ੍ਰਧਾਨ ਜੋਗਿੰਦਰ ਉਗਰਾਹਾਂ ਤੇ ਜਨਰਲ ਸਕੱਤਰ ਸੁਖਦੇਵ ਸਿੰਘ ਕੋਕਰੀ ਕਾਲਾ ਨੇ ਇਹ ਬਿਆਨ ਦਿੱਤਾ ਹੈ। ਲੰਬਾ ਬਿਆਨ ਹੈ। ਉਹਨਾਂ ਨੇ ਕਿਹਾ ਕਿ ਅਸੀਂ ਨਸ਼ਿਆਂ ਦੇ ਜਿਹੜੀ ਮੁਹਿੰਮ ਹੈ, ਅਸੀਂ ਉਹਦੀ ਹਮਾਇਤ ਕਰਦੇ ਹਾਂ, ਬਿਲਕੁਲ ਜਾਇਜ਼ ਹੈ, ਸਖਤੀ ਹੋਣੀ ਚਾਹੀਦੀ ਹੈ, ਹੋਣਾ ਚਾਹੀਦਾ ਹੈ। ਇਹ ਉਹਨਾਂ ਨੇ ਹਮਾਇਤ ਕੀਤੀ ਹੈ ਸਰਕਾਰ ਦੀ ਇਸ ਦੀ। ਪਰ ਨਾਲ ਹੀ ਇਹ ਕਿਹਾ ਕਿ ਇਹ ਜਿਹੜਾ ਢਾਹ ਢੁਆਈ ਹੈ, ਇਸ ਨੂੰ ਉਹਨਾਂ ਨੇ ਧੱਕੜ ਕਾਰਵਾਈ ਕਿਹਾ ਕਿ ਉਹਨਾਂ ਨੇ ਕਿਹਾ ਕਿ ਇਨਸਾਫ ਦੇ ਜਮਹੂਰੀ ਤਕਾਜ਼ਿਆਂ ਅਨੁਸਾਰ ਪ੍ਰਵਾਨ ਕਰਨ ਯੋਗ ਨਹੀਂ ਹੈ। ਕਿਸੇ ਵੀ ਜੁਰਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦਾ ਕਾਨੂੰਨੀ ਤੇ ਸੰਵਿਧਾਨਕ ਅਮਲ ਅਖਤਿਆਰ ਕੀਤਾ ਜਾਣਾ ਚਾਹੀਦਾ ਹੈ। ਅਗਲੀ ਗੱਲ ਉਹਨਾਂ ਨੇ ਜਿਹੜੀ ਕਿ ਪੁਲਿਸ ਨੂੰ ਅਜਿਹੀਆਂ ਬੇਹਿਸਾਬ ਸ਼ਕਤੀਆਂ ਦੇਣਾ ਲੋਕਾਂ ਨਾਲ ਘੋਰ ਬੇਇਨਸਾਫੀਆਂ 'ਚ ਹੋਰ ਵਾਧੇ ਦਾ ਰਾਹ ਖੋਲ੍ਹਣ ਦਾ ਅਮਲ ਬਣਦਾ ਹੈ, ਇਹ ਉਹਨਾਂ ਨੇ ਕਿਹਾ। ਤੇ ਨਾਲ ਹੀ ਉਹਨਾਂ ਨੇ ਯਾਦ ਵੀ ਕਰਾਇਆ ਕਿ ਪੰਜਾਬ ਦੇ ਲੋਕ ਪਹਿਲਾਂ ਡੇਢ ਦਹਾਕਾ ਪੁਲਿਸ ਨੂੰ ਮਿਲੀਆਂ ਅਜਿਹੀਆਂ ਬੇਲਗਾਮ ਤਾਕਤਾਂ ਦਾ ਸੰਤਾਪ ਹੰਢਾ ਚੁੱਕੇ ਹਨ। ਜਿਹੜਾ ਅੱਤਵਾਦ ਦਾ ਦੌਰ ਸੀ, ਉਦੋਂ ਉਹਨਾਂ ਨੇ ਯਾਦ ਕਰਾਇਆ ਕਿ ਉਦੋਂ ਪੁਲਿਸ ਨੂੰ ਤੁਸੀਂ, ਠੀਕ ਹੈ, ਜਦੋਂ ਅੱਤਵਾਦੀਆਂ ਨਾਲ ਲੜਨਾ, ਗੈਂਗਸਟਰਾਂ ਨਾਲ ਲੜਨਾ, ਤੇ ਪੁਲਿਸ ਨੂੰ ਪਾਵਰ ਦਿੱਤੀਆਂ ਜਾਂਦੀਆਂ ਤੇ ਪੁਲਿਸ ਨੂੰ ਖੁੱਲ੍ਹੇ, ਮਤਲਬ ਉਹਨਾਂ ਦੇ ਅਲਾਉ ਕੀਤਾ ਜਾਂਦਾ, ਖੁੱਲ੍ਹਾ ਹੱਥ ਅੱਗੇ ਖੁੱਲ੍ਹ ਦਿੱਤੀ ਜਾਂਦੀ ਹੈ ਕਿ ਤੁਸੀਂ ਨਜਿੱਠੋ ਤੇ ਉਹਦੇ 'ਚ ਉੱਚੀ ਨੀਵੀਂ ਹੋ ਜਾਏ ਜਾਂ ਹੋਰ ਉਹਦੇ ਕੋਈ ਗੱਲ ਨਹੀਂ। ਤੇ ਜਿਵੇਂ ਹੁਣ ਗੈਂਗਸਟਰ ਦੇ ਮਾਮਲੇ 'ਚ ਹੋ ਰਿਹਾ, ਤਾਂ ਉਹਨਾਂ ਨੇ ਇਹ ਯਾਦ ਕਰਾਇਆ ਕਿ ਫਿਰ ਉਦੋਂ ਫਿਰ ਪੁਲਿਸ ਨੂੰ ਜ਼ਿਆਦਤੀਆਂ ਫਿਰ ਬਹੁਤ ਹੋਈਆਂ ਸੀ ਉਸ ਦੇ ਜਸਟੀਫਾਈ ਕਰਨ ਦੇ ਨਾਂ ਤੇ ਕਿ ਅਸੀਂ ਅੱਤਵਾਦ ਨੂੰ ਕਾਬੂ ਕਰ ਰਹੇ ਹਾਂ, ਪਰ ਦੂਜੇ ਪਾਸੇ ਉਹਦੇ ਨਾਂ ਤੇ ਜ਼ਿਆਦਤੀਆਂ ਵੀ ਬਣੀਆਂ ਹੋਈਆਂ। ਇਹ ਉਹਨੇ ਕਿਹਾ ਕਿ ਸੰਤਾਪ ਹੰਢਾ ਰਹੇ ਹਾਂ। ਸੋ ਆਗੂਆਂ ਨੇ ਕਿਹਾ ਕਿ ਬਿਨਾਂ ਸੰਵਿਧਾਨਕ ਅਮਲ ਪੂਰਾ ਕੀਤਿਆਂ ਕਥਿਤ ਦੋਸ਼ੀਆਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਦੇਣ ਦੀ ਅਜਿਹੀ ਕਾਰਵਾਈ ਨਸ਼ਿਆਂ ਦੇ ਮਾਰੂ ਹੱਲੇ ਤੋਂ ਅੱਕੇ ਸਤੇ ਪਏ ਪੰਜਾਬ ਦੇ ਲੋਕ ਮਨਾਂ 'ਚ ਇਨਸਾਫ ਦੀ ਤਾਂਘ ਦੀਆਂ ਭਾਵਨਾਵਾਂ ਨੂੰ ਵਰਤਣ ਦੀ ਗੈਰ ਜ਼ਿੰਮੇਵਾਰਾਨਾ ਕੋਸ਼ਿਸ਼ ਹੈ ਕਿ ਉਹਨਾਂ ਦੀ ਪਹਿਲਾਂ ਜੋਗੀ ਸਰਕਾਰ ਨੇ ਵੀ ਇਸ ਤਰ੍ਹਾਂ ਚਲਾਇਆ ਸੀ ਤੇ ਹੁਣ ਇਹ ਉਹਨਾਂ ਜੋਗੀ ਸਰਕਾਰ ਦੀ ਵੀ ਉਹ ਗੱਲ ਕੀਤੀ ਕਿ ਇਹ ਇਨਸਾਫ ਉਹਨਾਂ ਦੇ ਤਾਂਘ ਹੈਗੀ ਲੋਕਾਂ ਦੇ ਮਨ 'ਚ, ਬਹੁਤ ਜ਼ਿਆਦਾ ਲੋਕ ਤੰਗ ਨੇ, ਮੌਤਾਂ ਹੋ ਰਹੀਆਂ ਨਸ਼ੇ ਨਾਲ ਔਰ ਕੰਟਰੋਲ ਨਹੀਂ ਹੋ ਰਿਹਾ ਸੀ ਨਸ਼ਾ, ਤੇ ਇਸ ਤੋਂ ਲੋਕਾਂ ਦੀ ਤਾਂਘ ਹੈ ਕਿ ਸਖਤੀ ਕਰੋ, ਇਹਨੂੰ ਨਜਿੱਠੋ, ਨਿਬੇੜੋ ਤੇ ਇਹਨੂੰ ਖਤਮ ਕਰੋ ਸ਼ਕਤੀ ਨੂੰ। ਵੀ ਉਸ ਨੂੰ ਉਸ ਦੇ ਜਿਹੜੀ ਲੋਕਾਂ ਦੀ ਇੱਛਾ ਹੈ ਉਸ ਨੂੰ ਪੂਰਾ ਕਰਨ ਲਈ ਤੁਸੀਂ ਸੰਵਿਧਾਨਕ ਤਰੀਕੇ ਬਣਾਓ, ਇਹ ਉਹਨਾਂ ਦਾ ਉਗਰਾਹਾਂ ਦਾ ਕਹਿਣਾ ਹੈ। ਪਰ ਅੱਜ ਅਸੀਂ ਦੇਖਿਆ ਸੀ ਕਿ ਫਿਲੌਰ ਜਦੋਂ ਮਤਲਬ ਜਾਂ ਕੁਝ ਥਾਵਾਂ ਤੇ ਢਾਹ ਰਹੇ ਤਾਂ ਆਲੇ ਦੁਆਲੇ ਦੇ ਜਿਹੜੇ ਲੋਕ ਨੇ, ਲੋਕਲ ਲੋਕ ਵੀ ਹਮਾਇਤ ਕਰ ਰਹੇ ਨੇ ਉਹਦੀ ਵੀ ਹਾਂ ਵੀ ਸਾਡੇ ਮੁਹੱਲੇ 'ਚ ਇਹ ਨਸ਼ਾ ਵੇਚਦੇ ਸੀ, ਇਹ ਕਰਦੇ ਸੀ, ਸਾਡੇ ਬੱਚਿਆਂ ਨੂੰ ਖਰਾਬ ਕਰਦੇ ਸੀ। ਸੋ ਤੇ ਇਹ ਵੀ ਹੈਗਾ ਕਿ ਇਹ ਜਿਹੜੀ ਮੁਹਿੰਮ ਨਸ਼ਾ ਵਿਰੋਧੀ ਮੁਹਿੰਮ ਹੈ, ਇਹ ਲੋਕਾਂ ਦੇ ਸਰਕਾਰ ਦਾ ਇਕੱਲੀ ਦੀ ਨਾਲ ਨਹੀਂ ਹੱਲ ਹੋਣੀ। ਸਰਕਾਰ ਜ਼ੋਰ ਲਾ ਰਹੀ ਹੈ, ਸਰਕਾਰ ਫੋਕਸ ਕਰ ਰਹੀ ਹੈ, ਪਰ ਜਿੰਨਾ ਚਿਰ ਲੋਕ, ਆਮ ਲੋਕ, ਧਾਰਮਿਕ ਸੰਸਥਾਵਾਂ, ਸਮਾਜਿਕ ਸੰਸਥਾਵਾਂ ਤੇ ਸਿਹਤ ਮਹਿਕਮਾ ਜਿਹੜਾ ਕਿ ਬਹੁਤ ਜ਼ਰੂਰੀ ਉਹਦਾ ਹਿੱਸਾ ਹੈ, ਕਿਉਂਕਿ ਡਰੱਗ ਡੀ ਐਡਿਕਸ਼ਨ ਸੈਂਟਰ ਤੇ ਦੂਸਰੇ ਜਿਹੜੇ ਉਹ ਸਾਰੇ ਸਮਾਜ ਦੀ ਸਮੱਸਿਆ ਹੈ, ਇਕੱਲੀ ਸਰਕਾਰ ਦੀ ਸਮੱਸਿਆ ਨਹੀਂ, ਨਾ ਹੀ ਸਿਰਫ ਲਾਅ ਐਂਡ ਆਰਡਰ ਦੀ ਸਮੱਸਿਆ ਹੈ। ਸੋ ਸਾਰਿਆਂ ਨੂੰ ਰਲ ਕੇ ਇਹਦੇ 'ਚ ਹਿੱਸਾ ਪਾਊਗਾ, ਸਾਰਿਆਂ ਦੀ ਸ਼ਮੂਲੀਅਤ ਹੋਏਗੀ ਤਾਂ ਇਹ ਮਸਲਾ ਹੱਲ ਹੋਏਗਾ। ਇਹ ਬਹੁਤ ਜ਼ਰੂਰੀ ਹੈ। ਤੇ ਦੇਖੋ ਹੁਣ ਇਹਦਾ ਹੁਣ ਇਹ ਲੱਗਦਾ ਇਹ ਹੈ ਵੀ ਜਿਵੇਂ ਸੁਪਰੀਮ ਕੋਰਟ ਚੋਂ ਗਿਆ ਸੀ, ਸ਼ਾਇਦ ਪੰਜਾਬ ਵਾਲਾ ਜਿਹੜਾ ਕੋਈ ਨਾ ਕੋਈ ਜਿਹੜੀ PIL ਦੇ ਸੰਬੰਧ 'ਚ ਕੋਰਟ ਅਦਾਲਤ 'ਚ ਜਾ ਸਕਦਾ ਹੈ, ਮਸਲਾ ਉੱਠ ਸਕਦਾ ਹੈ। ਫਿਰ ਉਹ ਅਦਾਲਤਾਂ ਨੇ ਨੋਟਿਸ ਲੈਣਾ, ਕੀ ਲੈਂਦੀਆਂ ਨੇ ਤੇ ਸਰਕਾਰ ਜਸਟੀਫਾਈ ਕਿਵੇਂ ਕਰਦੀ ਹੈ ਉਸ ਨੂੰ, ਇਹ ਅਗਲਾ ਸਮਾਂ ਹੀ ਦੱਸੇਗਾ। ਹੁਣ ਗੱਲ ਕਰੀਏ ਜੀ ਇੰਟਰਨੈਸ਼ਨਲ ਪੋਲਿਟਿਕਸ ਦੀ। ਇੰਟਰਨੈਸ਼ਨਲ ਚਰਚਾ ਬੜੀ ਹੈ। ਟਰੰਪ ਤੇ ਯੂਕਰੇਨ ਦੇ ਜਿਹੜੇ ਯੂਕਰੇਨ ਦਾ ਪ੍ਰੈਜ਼ੀਡੈਂਟ ਹੈ, ਉਹਨਾਂ ਦੀ ਆਪਸੀ ਜੋ ਟਾਕ ਹੋਈ, ਅਸੀਂ ਉਹ ਪਹਿਲਾਂ ਅਸੀਂ ਪਬਲਿਸ਼ ਵੀ ਕੀਤੀ, ਉਹਦੀ ਵੀਡੀਓ ਦਿੱਤੀ ਕਿ ਉਹਨੇ ਤੂੰ ਤੂੰ ਮੈਂ ਮੈਂ ਹੋਈ, ਤਲਖੀ ਹੋਈ ਤੇ ਉਹਨੂੰ ਟਰੰਪ ਨੇ ਨੂੰ ਐ ਕਹਿ ਲਓ ਕਿ ਉਹ ਜੋ ਉਮੀਦ ਲੈ ਕੇ ਆਏ ਸੀ, ਉਹ ਵਾਸ਼ਿੰਗਟਨ ਚ ਗਏ ਸੀਗੇ ਜ਼ੈਲੈਂਸਕੀ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਉਹਨਾਂ ਦੀ ਉਮੀਦ ਤੇ ਪਾਣੀ ਫਿਰ ਗਿਆ ਤੇ ਉਹਨਾਂ ਨੇ ਉਹਨੂੰ ਬਰੰਗ ਵਾਪਸ ਕਰਤਾ ਕਹਿ ਸਕਦੇ ਆ। ਉਹਨਾਂ ਨੇ ਊਂ ਤਾਂ ਕਹਿਤਾ ਵੀ ਅਸੀਂ ਬਹੁਤ ਸਾਡੀ ਅੱਛੀ ਗੱਲਬਾਤ ਹੋਈ, ਮੁੜ ਕੇ ਆ ਕੇ ਉਹਨੇ ਮੈਸੇਜ ਵੀ ਕੀਤਾ ਜੀ ਅਮਰੀਕੀ ਸਾਡੇ ਸਪੋਰਟ ਕਰਦੇ ਨੇ, ਸਾਰਾ ਠੀਕ ਹੈ, ਪਰ ਬੜਾ ਬਲੰਟ ਹੋ ਕੇ ਉਹਨਾਂ ਨੇ ਕਿਹਾ ਕਿ ਤੁਸੀਂ ਹੁਣ ਇਹ ਬੰਦ ਕਰੋ, ਸਮਝੌਤਾ ਕਰੋ। ਜੇ ਇਸ ਤਰ੍ਹਾਂ ਦਾ ਉਹਨੇ ਇਸ਼ਾਰਾ ਦਿੱਤਾ ਟਰੰਪ ਨੇ ਤੇ ਨਹੀਂ ਅਸੀਂ ਮਦਦ ਕਰਨ ਤੋਂ ਉਹਨਾਂ ਨੇ ਸਾਫ਼ ਇੱਕ ਤਰ੍ਹਾਂ ਦਾ ਨਾ ਕਰਤੀ। ਪਰ ਅੱਜ ਡਿਵੈਲਪਮੈਂਟ ਕੀ ਹੋਈ ਹੈ ਕਿ ਉਹ ਹੁਣ ਗਏ ਹੈ ਯੂਕੇ, ਤੇ ਯੂਕੇ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਉਹਨਾਂ ਨੂੰ ਪਾਈਆਂ ਜੱਫੀਆਂ ਤੇ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਨਾਲ ਆ ਤੁਹਾਡੇ, ਵੀ ਟਰੰਪ ਦੀ ਪ੍ਰਵਾਹ ਨਾ ਕਰੋ ਤੁਸੀਂ, ਅਸੀਂ ਨਾਲ ਆ। ਯੂਕੇ ਦਾ ਮਤਲਬ ਯੂਰਪ ਦੇ ਮੁਲਕ ਜਿਹੜੇ ਹੈ, ਉਹਨਾਂ ਦੇ ਨਾਲ ਖੜੇ ਨੇ, ਖੜਨਗੇ। ਤੇ ਇਹ ਬੜਾ ਨੋਟੇਬਲ ਟ੍ਰੈਂਡ ਹੈ ਕਿ ਕਿੱਥੇ ਅੱਗੇ ਹੁੰਦਾ ਸੀ ਵੀ USA ਤੇ ਰਸ਼ੀਆ ਦੋ ਇੱਕ ਪੋਲ ਬਣੇ ਸੀ, ਦੋ ਬਾਈਪੋਲਰ ਪੋਲਿਟਿਕਸ ਜਿਹੜੀ ਵਰਲਡ ਦੇ ਵਿੱਚ ਚੱਲਦੀ ਸੀ, ਇੱਕ ਪਾਸੇ ਰਸ਼ੀਆ, ਇੱਕ ਪਾਸੇ ਅਮਰੀਕਾ ਹੈਗਾ, ਇਸ ਤਰ੍ਹਾਂ ਦੇ ਕੈਂਪ ਬਣੇ ਹੋਏ ਸੀ। ਤੇ ਹੁਣ ਬੜੀ ਮਤਲਬ ਨਵੀਂ ਸਥਿਤੀ ਡਿਵੈਲਪ ਹੋਈ ਹੈ ਇੰਟਰਨੈਸ਼ਨਲ, ਬੜੀ ਨੋਟੇਬਲ ਹੈ, ਨੋਟਿਸੇਬਲ ਹੈਗੀ, ਇਹ ਵਾਚ ਕਰਨ ਵਾਲੀ ਹੈ ਕਿ ਜਿਹੜੇ ਉਹ ਕਿ USA ਦਾ ਰਸ਼ੀਆ ਬਾਰੇ ਜਿਹੜਾ ਸੌਫਟ ਕਾਰਨਰ ਹੋ ਰਿਹਾ ਤੇ ਯੂਰਪ ਜਿਹੜਾ ਹੈ ਉਹ ਇੱਕ ਪਾਸੇ ਖੜ ਰਿਹਾ ਹੈ ਰਸ਼ੀਆ ਦੇ ਖਿਲਾਫ, ਯੂਰਪੀ ਮੁਲਕ ਜਿਹੜੇ, ਜਿਹਦੀ ਮੋਹਰੀ ਜਿਹੜੇ ਹੈ ਯੂਕੇ ਹੈਗਾ। ਤੇ ਪਿਛਲੀਆਂ ਜਦੋਂ ਜੰਗਾਂ ਹੋਈਆਂ ਸੀ ਵੱਡੀਆਂ, ਉਦੋਂ ਵੀ ਇਸ ਤਰ੍ਹਾਂ ਦੀ ਪੋਲਰਾਈਜੇਸ਼ਨ ਵੱਖਰੀ ਕਿਸਮ ਦੀ ਬਣੀ ਸੀ ਤੇ ਅਮਰੀਕਾ ਉਦੋਂ ਵੀ ਦੂਜੇ ਪਾਸੇ ਸੀ। ਤੇ ਇਹ ਮਤਲਬ ਵਾਚ ਕਰਨ ਵਾਲਾ ਫੀਨੋਮਨਾ ਹੈ ਕਿ ਹੁਣ ਦੁਨੀਆ ਦੀ ਜਿਹੜੀ ਪੋਲਿਟਿਕਸ ਹੈ, ਜਿਹੜੀ ਉਹ ਅਸੀਂ ਜਿਹੜੀ ਵਰਲਡ ਵਾਰ ਦੀ ਉਹ ਗੱਲ ਕਰਦਾ ਹੈ ਟਰੰਪ ਕਿ ਖਤਰਾ ਹੈ, ਉਹਦੇ 'ਚ ਹੁਣ ਜਿਹੜੇ ਅਲਾਈਨਮੈਂਟਸ ਹੋ ਰਹੀਆਂ ਨੇ, ਇਹ ਅੱਜ ਦੀ ਜਿਹੜੀ ਡਿਵੈਲਪਮੈਂਟ ਹੈ ਜਿਹੜੀ ਕਿ ਯੂਕੇ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡੇ, ਉਹਨਾਂ ਦੇ ਐਗਰੀਮੈਂਟ ਵਗੈਰਾ ਵੀ ਹੋਏ ਨੇ। ਇਹ ਅਲਾਈਨਮੈਂਟਸ ਪੱਖੋਂ ਇਹ ਗੱਲ ਬਹੁਤ ਵਾਚ ਕਰਨ ਵਾਲੀ ਹੈ, ਨੋਟਿਸ ਕਰਨ ਵਾਲੀ ਹੈ। ਅੱਜ ਲਈ ਇੰਨਾ ਹੀ, ਕੱਲ ਫੇਰ ਇਸੇ ਤਰ੍ਹਾਂ ਹੀ ਜਿਹੜੀਆਂ ਦਿਨ ਭਰ ਦੀਆਂ ਵੱਡੀਆਂ ਖਬਰਾਂ ਹੋਣਗੀਆਂ, ਉਹਦੀ ਚਰਚਾ ਲੈ ਕੇ ਤਿਰਛੀ ਨਜ਼ਰ ਮਾਰਾਂਗੇ। ਬਹੁਤ ਮਿਹਰਬਾਨੀ।